ਇਹ ਹੋ ਹੀ ਨਹੀਂ ਸਕਦਾ ਕਿ ਭਾਜੀ ਇਸ ਤੋਂ ਥੱਲੇ ਤਾਂ ਉਹਨਾਂ ਨੇ ਬੁਲਾਉਣਾ ਹੀ ਨਹੀਂ ਤੁਹਾਨੂੰ। ਭਾਜੀ ਇੱਧਰ ਆ ਜਾਓ, ਭਾਜੀ ਇਹ ਖਾ ਲਓ, ਭਾਜੀ ਇਹ ਪੀ ਲਓ, ਭਾਜੀ ਇਹ ਕਰ ਲਓ, ਜੀ ਭਾਜੀ, ਜੀ ਭਾਜੀ, ਅੱਛਾ ਭਾਜੀ, ਓਕੇ ਭਾਜੀ। ਯਾਨੀ ਕਿ ਐਮੀ ਵਿਰਕ ਇੱਕ ਫਿਲਮ ਦੇ ਵਿੱਚ ਉਹ ਪਤਾ ਨਹੀਂ ਕੋਈ ਗੱਲ ਹੋਈ ਤੇ ਉਹ
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਦੋਂ ਸਾਡੇ ਕੋਈ ਲਹਿੰਦੇ ਪੰਜਾਬ ਦਾ ਭਰਾ ਚੜ੍ਹਦੇ ਭਰਾ ਦੇ ਚੜ੍ਹਦੇ Punjab ਦੇ ਭਰਾ ਦੀ ਗੱਲ ਕਰਦਾ ਤੇ ਬਹੁਤ ਵਧੀਆ ਲੱਗਦਾ ਹੈ। ਤੇ ਅੱਜ ਮੈਂ ਗੱਲ ਕਰਨ ਵਾਲਾ ਵਾਂ ਥੀਏਟਰ ਦੀ ਦੁਨੀਆ ਦਾ ਬਹੁਤ ਵੱਡਾ ਨਾਮ, ਤੇ ਸਾਨੂੰ ਚੜ੍ਹਦੇ ਪੰਜਾਬ ਦੀਆਂ ਫਿਲਮਾਂ ਦੇ ਅੰਦਰ ਵੀ ਉਹ ਨਜ਼ਰ ਆ ਚੁੱਕੇ ਨੇ ਤੇ ਬਹੁਤ ਜ਼ਿਆਦਾ ਲੋਕਾਂ ਨੇ ਉਹਨਾਂ ਨੂੰ ਦੇਖ ਕੇ ਇੰਜੋਏ ਕੀਤਾ, ਬਹੁਤ ਇੰਟਰਟੇਨ ਕੀਤਾ ਉਹਨਾਂ ਨੇ ਲੋਕਾਂ ਨੂੰ। ਮੈਂ ਗੱਲ ਕਰ ਰਿਹਾ ਜ਼ਾਫਰੀ ਖਾਨ ਦੀ। ਜ਼ਾਫਰੀ ਖਾਨ ਇੱਕ ਪੋਡਕਾਸਟ ਦੇ ਅੰਦਰ, ਬੇਸ਼ੱਕ ਉਹ ਪੋਡਕਾਸਟ ਉਰਦੂ ਦੇ ਅੰਦਰ ਹੈ, ਸਾਡੀ ਮਾਂ ਬੋਲੀ ਪੰਜਾਬੀ ਦੇ ਅੰਦਰ ਨਹੀਂ ਹੈ, ਲੇਕਿਨ ਜ਼ਾਫਰੀ ਖਾਨ ਗੱਲ ਕਰ ਰਿਹਾ ਪੰਜਾਬ ਦੇ ਬਾਰੇ, ਚੜ੍ਹਦੇ ਪੰਜਾਬ ਦੇ ਲੋਕਾਂ ਦੇ ਬਾਰੇ, ਪੰਜਾਬ ਦੇ ਸਿਨੇਮਿਆਂ ਦੇ ਬਾਰੇ ਗੱਲ ਕਰ ਰਿਹਾ, ਚੜ੍ਹਦੇ ਪੰਜਾਬ ਦੇ ਐਕਟਰਾਂ ਦੇ ਬਾਰੇ ਗੱਲ ਕਰ ਰਿਹਾ। ਕੀ ਗੱਲਬਾਤ ਕਰ ਰਿਹਾ, ਇਸੇ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰ।
तो आपने मेन फर्क क्या देखा है इंडियन पंजाब और पाकिस्तानी पंजाब में? इस पंजाब और उस पंजाब में कोई डिफरेंस है या जब आप जाते हैं आपको यही लगता है कि यार वही चीज़ है?
गेटअप चेंज है बस।
हम्म।
उधर सरदार भाई हैं, इधर हम हैं। तो वो वो भी एक समय है कि जब आप वाघा बॉर्डर से, उधर से वो कहते हैं अटारी बॉर्डर, हम वाघा कहते हैं। आप जब वाघा बॉर्डर की वो लाइन क्रॉस करके परली साइड पे जाते हो तो वहां एक गेटअप ही चेंज है।
और वैसे उनका आपके साथ रवैया पब्लिक का कैसा होता है?
Out class.
अच्छा।
हाँ जी, हाँ।
कोई फर्क नहीं? ये कहानियां ही है सिर्फ कि जी।
कोई फर्क जी। नहीं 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 सर, कोई नहीं, कोई चक्कर ही नहीं है। वो आप लोगों को इतना प्यार करते हैं, इतना प्यार करते हैं कि आपकी सोच होगी। खास करके जो हमारे मतलब ये सरदार भाई हैं, ਉਹ ਤਾਂ ਤੁਸੀਂ ਕਹਿਣਾ ਮੈਂ ਲਾਹੌਰੋਂ ਆਇਆ ਬਸ।
अच्छा।
ਹਾਂ ਜੀ, ਹਾਂ ਜੀ, ਹਾਂ ਜੀ, ਉਹ ਕਹਿੰਦੇ ਨੇ ਸਾਡੇ ਮੁਰਸ਼ਦ ਆ ਗਏ। इतनी इज्जत, इतना प्यार, मतलब इतनी दफा अ, मैं उन लोगों की तारीफें कर चुका हूं कि ਮੇਰਾ ਹੁਣ ਦਿਲ ਨਹੀਂ ਕਰ ਰਿਹਾ। ਇੰਨੀਆਂ ਤਾਰੀਫਾਂ ਕਰ ਚੁੱਕਿਆ। ਉਹ ਬਹੁਤ ਅੱਛੇ ਲੋਕ ਨੇ, ਬਹੁਤ ਹੀ ਅੱਛੇ ਲੋਕ ਨੇ। ਔਰ ਦੂਸਰੀ ਗੱਲ ਹੈ ਵੀ ਕਿ ਉਹਨਾਂ ਨੂੰ ਪਤਾ ਹੈ ਕੌਣ ਹੈ। ਬਸ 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 ਬਸ, ਇਹ ਹੋ ਹੀ ਨਹੀਂ ਸਕਦਾ ਕਿ ਭਾਜੀ ਇਸ ਤੋਂ ਥੱਲੇ ਤਾਂ ਉਹਨਾਂ ਨੇ ਬੁਲਾਉਣਾ ਹੀ ਨਹੀਂ ਤੁਹਾਨੂੰ। ਭਾਜੀ ਇੱਧਰ ਆ ਜਾਓ, ਭਾਜੀ ਇਹ ਖਾ ਲਓ, ਭਾਜੀ ਇਹ ਪੀ ਲਓ, ਭਾਜੀ ਇਹ ਕਰ ਲਓ, ਜੀ ਭਾਜੀ, ਜੀ ਭਾਜੀ, ਅੱਛਾ ਭਾਜੀ, ਓਕੇ ਭਾਜੀ। ਯਾਨੀ ਕਿ ਐਮੀ ਵਿਰਕ ਇੱਕ ਫਿਲਮ ਦੇ ਵਿੱਚ ਉਹ ਪਤਾ ਨਹੀਂ ਕੋਈ ਗੱਲ ਹੋਈ ਤੇ ਉਹ ਡਾਇਰੈਕਟਰ ਕਹਿੰਦਾ ਭਾਜੀ ਥੋੜਾ ਜਿਹਾ ਇੱਧਰ ਨੂੰ, ਕਹਿੰਦਾ ਓਏ ਤੂੰ ਤੂੰ ਕੈਮਰਾ ਉਧਰ ਕਰ, ਕਹਿੰਦਾ, ਉਹਨਾਂ ਨੂੰ ਕਿਉਂ ਕਹਿ ਰਿਹਾ?
ਹੂੰ
ਮੈਂ ਕਿਹਾ, ਐਮੀ, ਕੋਈ ਐਸੀ ਗੱਲ ਨਹੀਂ। ਕਹਿੰਦਾ, ਨਹੀਂ ਭਾਜੀ, ਮਤਲਬ ਤੁਹਾਨੂੰ ਵੇਖ ਕੇ ਤੇ ਜਾਂ ਤਾਂ ਅਸੀਂ ਥੀਏਟਰ ਵੇਖ ਵੇਖ ਕੇ ਤੇ ਸਾਨੂੰ ਅੱਜ ਇੱਥੇ ਤੱਕ ਪਹੁੰਚੇ ਹਾਂ ਤੇ ਹੁਣ ਅਸੀਂ ਤੁਹਾਨੂੰ ਕਿਵੇਂ ਕਹੀਏ ਕਿ ਇੰਜ ਨਹੀਂ, ਇੰਜ ਕਰੋ। ਯਾਰ, ਮੈਂ ਕਿਹਾ, ਐਮੀ, ਇਹ ਕੰਮ ਹੈ, ਕੋਈ ਐਸੀ ਗੱਲ ਨਹੀਂ। ਕਹਿੰਦਾ, ਨਹੀਂ ਭਾਜੀ, ਤੁਸੀਂ ਜੋ ਵੀ ਕਰ ਰਹੇ ਹੋਵੋਗੇ, ਉਹ ਓਕੇ, ਐਵਰੀਥਿੰਗ ਓਕੇ ਕਰ ਰਹੇ ਹੋ।
ਅੱਛਾ, ਉਹਨਾਂ ਨੇ ਸਟਾਫ ਸਾਰਾ ਚੇਂਜ ਹੋ ਜਾਵੇ ਲੇਕਿਨ ਇੱਧਰ ਨਹੀਂ ਕਹਿਣਾ।
ਜੀ ਨਹੀਂ, ਹਾਂਜੀ ਹਾਂਜੀ
ਇੱਕ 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 ਰਿਸਪੈਕਟ ਦੇਣ ਦਾ ਇੱਕ ਅੰਦਾਜ਼ ਆ ਨਾ, ਉਹਨਾਂ ਨੇ ਇੱਜ਼ਤ ਦੀ ਹੈ, ਰਿਸਪੈਕਟ।
ਨਹੀਂ ਨਹੀਂ मैं आपको एक बात बताता हूँ। ਅਸੀਂ ਵੀ ਸੀ ਆਰ ਦੇ ਦੌਰ 'ਚ ਫਿਲਮਾਂ ਲੈ ਕੇ ਆਣਾ ਦੇਖਣੀਆਂ, ਤਾਂ ਜ਼ਾਹਿਰ ਉਹ ਸਾਰੇ ਬਾਲੀਵੁੱਡ ਦੇ ਐਕਟਰ ਹੀ ਮਸ਼ਹੂਰ ਸਨ, ਉਹਨਾਂ ਦਾ ਹੀ ਪਤਾ ਸੀ ਕਿ ਇਹ ਕਿਹੜਾ ਹੈ, ਕਿਹੜਾ ਹੈ, ਕਿਹੜਾ ਹੈ।
ਜੀ ਜੀ
ਇੰਜ ਹੀ ਉਹਨਾਂ ਵਾਸਤੇ ਅਸੀਂ ਆ।
ਹੂੰ ਉਹ ਤੁਹਾਨੂੰ ਵੇਖ ਵੇਖ ਕੇ ਵੱਡੇ ਹੋਏ ਨੇ।
ਜੀ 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 ਉਹ ਇੰਜ ਹੀ ਉਹਨਾਂ ਵਾਸਤੇ ਅਸੀਂ ਆ।
ਹਾਂ ਹਾਂ ਹਾਂ
ਉਹ ਜਿਵੇਂ ਹੁੰਦਾ ਨਾ ਕੋਈ ਜਾਂ ਅ, ਮਤਲਬ ਕਈ ਦਫਾ ਇਸ ਤਰ੍ਹਾਂ ਹੁੰਦਾ ਕਿ ਤੁਸੀਂ ਇੰਜ ਬਾਹਰ ਨਿਕਲਦੇ ਹੋ ਤੇ ਕੋਈ ਮੋਟਰਸਾਈਕਲ ਤੇ ਜਾਂ ਮਤਲਬ ਕੋਈ ਓਏ, ਕੋਈ ਇੱਕਦਮ ਸ਼ੌਕ ਹੋ ਜਾਂਦਾ ਕਿ ਕੋਈ ਜ਼ਫਰੀ ਖਾਨ, ਜ਼ਫਰੀ ਖਾਨ।
ਹੂੰ
ਤੇ ਉਹ ਬੰਦਾ ਕਹਿੰਦਾ, ਹਾਂਜੀ ਹਾਂਜੀ, ਕੀ ਹਾਲ ਹੈ, ਠੀਕ ਹੈ ਆਪ? ਹਾਂਜੀ ਭਾਜੀ, ਤੁਸੀਂ ਡਰਾਮੇ ਚ ਆਉਂਦੇ ਹੋ ਨਾ? ਇੰਜ ਨੇ ਉਹ, ਯਾਨੀ ਕੋਈ ਇੰਜ ਕ੍ਰੇਜ਼ੀ ਹੋ ਕੇ ਮਿਲਦੇ।
ਹੂੰ जिस तरह आपने एमी विर्क का बताया, इस तरह कोई अमरिंदर गिल के साथ भी ज़्यादा आपने काम किया है, तो उसको आपने कैसा इंसान पाया या क्या उसके साथ आपकी कोई वाकया कोई हो आपका उसके साथ, या बीइंग ए ह्यूमन आपने उसको कैसा पाया?
ਬਈ ਤੁਸੀਂ ਜਿੰਨਾ ਝੂਠ ਬੋਲ ਲਓ, ਉਨੇ ਚੰਗੇ ਨੇ। आपको क्या चाहिए आपको? आप मैं आपके पास आया हूं, मुझे क्या चाहिए? चाय, पानी, कॉफी या खाना, ठीक है ना? यही चाहिए ना?
ਬਿਲਕੁਲ।
ਇਹ ਚੀਜ਼ਾਂ ਢੇਰੋ ਢੇਰ ਨੇ ਉੱਥੇ।
ਹੂੰ
ਉਹ ਇਸ ਕਰਕੇ ਕਿ ਉਹਨਾਂ ਦੀ ਇਹ ਬਹੁਤ ਮਿੱਠੀ ਹੈ।
ਹੂੰ
ਉਹ ਚੂੰਕਿ ਅਮਰਿੰਦਰ ਗਿੱਲ ਪ੍ਰੋਡਿਊਸਰ ਵੀ ਸੀ, ਆਪਣੀਆਂ ਫਿਲਮਾਂ ਨੂੰ ਆਪ ਹੀ ਪ੍ਰੋਡਿਊਸਰ, ਬਾਹਰ ਫਿਲਮ ਕਰਦਾ ਹੀ ਨਹੀਂਗਾ ਕਿਸੇ ਦੀ, ਠੀਕ ਹੈ।
ਹੂੰ ਜੀ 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 ਜੀ
ਇੱਕ ਤੇ ਉਹਨੂੰ ਇਹ ਸੀ ਕਿ ਮੈਂ ਕਾਸਟ ਕੀਤਾ ਹੈ, ਠੀਕ ਹੈ।
ਹੂੰ
ਦੂਸਰਾ ਇਹ ਕਿ ਭਾਈ ਜ਼ਫਰੀ ਨੇ,
ਹੂੰ
ਤੇ ਤੀਸਰਾ ਹੈ ਕਿ ਮੇਰੀ ਫਿਲਮ ਅੱਛੀ ਜਾਏ, ਠੀਕ ਹੈ। ਯਾਨੀ ਕਿ ਮਨਿੰਦਰ ਗਿੱਲ ਨੇ ਇੱਕ ਘਰ ਦੇਖਿਆ ਸੀ ਕੈਨੇਡਾ, ਠੀਕ ਹੈ।
ਹੂੰ
ਜ਼ਾਹਿਰ ਹੈ ਉਹ ਉਹ- ਉਹਦੀ ਪਸਲੀ ਤੋਂ ਬਾਹਰ ਹੀ ਹੋਏਗਾ ਕਿ ਜਿਹੜਾ ਉਹਨੂੰ ਮਤਲਬ ਖਾਹਿਸ਼ ਸੀ ਉਸ ਘਰ ਦੀ।
ਹੂੰ
ਤੁਸੀਂ ਯਕੀਨ ਕਰੋ, ਚੱਲ ਮੇਰੇ ਪੁੱਤ ਟੂ ਦੇ ਵਿੱਚ ਉਹਨੇ ਉਹ ਕਰ ਲਿਆ।
ਅੱਛਾ, ਜਿਹੜਾ ਉਹਨੇ ਕਦੀ ਖਾਬ ਦੇਖਿਆ ਹੋਇਆ ਸੀ।
ਮਤਲਬ ਖਾਬ ਤੇ ਨਹੀਂ ਕਹਿ ਸਕਦੇ, ਉਹਨੂੰ ਸ਼ੌਕ ਸੀ ਕਿ ਯਾਰ ਇਹ ਘਰ ਮੈਂ ਲਵਾਂਗਾ, ਠੀਕ ਹੈ।
ਜਾਂ ਸ਼ੌਕ ਸੀ, ਠੀਕ ਹੈ ਠੀਕ ਹੈ।
ਤੇ ਬੜਾ ਅਮੀਰ ਆਦਮੀ ਹੈ ਮਨਿੰਦਰ ਗਿੱਲ। ਤੇ ਉਹ ਫਿਰ ਉਹ ਚੱਲ ਮੇਰੇ ਅਹ ਚੱਲ ਮੇਰਾ ਪੁੱਤ ਟੂ ਦੇ ਵਿੱਚ ਉਹਨੇ ਉਹ ਕਰ ਲਿਆ।
ਹੂੰ
ਤੁਸੀਂ ਦੇਖੋ ਨਾ ਕਿ ਇਹ ਹਾਲੀ ਤੱਕ ਵੀ ਗਾਲਬਨ ਨੰਬਰ ਵਨ ਨੇ ਪੈਸਾ ਕਮਾਉਣ 'ਚ
ਹੂੰ
ਇੰਡੀਅਨ ਪੰਜਾਬ 'ਚ।
ਜੀ ਜੀ ਜੀ, ਜੀ ਜੀ ਬਿਲਕੁਲ।
ਚੱਲ ਮੇਰਾ ਪੁੱਤ ਜਿਹੜੀ ਨਾ ਦੋ ਤਿੰਨ ਨੰਬਰ
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਹੀ ਕਮਾਲ ਦੀ ਵੀਡੀਓ ਸੀ ਕਿ ਜ਼ਫਰੀ ਖਾਨ ਗੱਲ ਕਰ ਰਿਹਾ ਚੜ੍ਹਦੇ ਪੰਜਾਬ ਦੇ ਐਕਟਰਾਂ ਦੇ ਬਾਰੇ, ਅਮਰਿੰਦਰ ਗਿੱਲ ਦੇ ਬਾਰੇ। ਅਮਰਿੰਦਰ ਗਿੱਲ ਨਾਲ ਉਹਨਾਂ ਨੇ ਫਿਲਮ ਹੀ ਕੀਤੀ ਸੀ ਦਾਰੂ ਨਾ ਪੀਂਦੇ ਹੋਏ। ਉਸ ਤੋਂ ਬਾਅਦ ਉਹ ਗੱਲ ਕਰ ਰਹੇ ਨੇ ਐਮੀ ਵਿਰਕ ਦੀ, ਕਹਿੰਦੇ ਨੇ ਕਿ ਐਮੀ ਵਿਰਕ ਨਾਲ ਵੀ ਉਹਨਾਂ ਨੇ ਫਿਲਮ ਕੀਤੀ ਆਜਾ ਮੈਕਸੀਕੋ ਚਲੀਏ। ਤੇ ਯਾਰ ਕਹਿ ਰਹੇ ਨੇ ਕਿ ਕੀ ਕਮਾਲ ਦੇ ਇਨਸਾਨ ਨੇ, ਕਿੱਡੇ ਕੁ ਕਮਾਲ ਦੇ ਕਲਾਕਾਰ ਨੇ। ਕਹਿ ਰਹੇ ਨੇ ਕਿ ਜ਼ਫਰੀ ਖਾਨ ਇਹ ਗੱਲ ਕਰ ਰਿਹਾ ਕਿ ਸਾਨੂੰ ਆਪਣੇ ਲਹਿੰਦੇ ਪੰਜਾਬ ਦੇ ਅੰਦਰ, ਸਾਨੂੰ ਸਾਡੇ ਘਰ ਦੇ ਅੰਦਰ ਓਨੀ ਰਿਸਪੈਕਟ, ਓਨੀ ਇੱਜ਼ਤ ਨਹੀਂ ਮਿਲ ਰਹੀ। ਇੱਕ ਕੰਪਲੀਮੈਂਟ ਹੈ ਯਾਰ ਇਹ ਕਿ ਜਿੰਨੀ ਸਾਨੂੰ ਚੜ੍ਹਦੇ ਪੰਜਾਬ ਦੇ ਲੋਕ, ਚੜ੍ਹਦੀ ਪੰਜਾਬ ਦੀ ਆਡੀਅੰਸ, ਚੜ੍ਹਦੇ ਪੰਜਾਬ ਦੇ ਕਲਾਕਾਰ ਜਿੰਨਾ ਸਾਨੂੰ ਪਿਆਰ ਤੇ ਜਿੰਨਾ ਸਨਮਾਨ ਦਿੰਦੇ ਨੇ, ਭਾਜੀ ਭਾਜੀ ਕਰਦੇ ਨੇ, ਕਹਿੰਦੇ ਨੇ ਇਸ ਤੋਂ ਅੱਗੇ ਤੇ ਉਹਨਾਂ ਦੇ ਕੋਲ ਲਫ਼ਜ਼ ਹੀ ਨਹੀਂ ਹੈਗਾ। ਮਤਲਬ ਜ਼ਫਰੀ ਖਾਨ ਦੇ ਵਰਡ ਨੇ ਕਿ ਯਾਰ ਅਸੀਂ ਉਹਨਾਂ ਦੀਆਂ ਤਾਰੀਫਾਂ ਕਰਦੇ ਕਰਦੇ ਥੱਕ ਜਾਈਏ, ਸਾਡੇ ਲਫ਼ਜ਼ ਖਤਮ ਹੋ ਜਾਣ, ਇਸ ਤਰ੍ਹਾਂ ਦੇ ਉਹ ਇਨਸਾਨ ਨੇ। ਤੇ ਚੜ੍ਹਦੇ ਪੰਜਾਬ ਦਾ ਤੇ ਲਹਿੰਦੇ ਪੰਜਾਬ ਦਾ ਅਗਰ ਕੰਪੈਰੀਜ਼ਨ ਕੀਤਾ ਜਾਏ ਤੇ ਸਿਰਫ ਪਹਿਨਾਵਾ ਹੀ ਡਿਫਰੈਂਟ ਹੈ, ਬਾਕੀ ਲੋਕਾਂ ਦੇ ਦਿਲ ਸੇਮ ਨੇ, ਸਾਰਾ ਕੁਝ ਪਿਆਰ ਲੋਕ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਕਰਦੇ ਨੇ। ਤੇ ਬਹੁਤ ਚੰਗਾ ਲੱਗਦਾ, ਬਹੁਤ ਵਧੀਆ ਲੱਗਦਾ ਜਦੋਂ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਐਕਟਰ ਮਿਲ ਕੇ ਕੰਮ ਕਰਦੇ ਨੇ ਤੇ ਆਡੀਅੰਸ ਨੂੰ ਐਂਟਰਟੇਨ ਕਰਦੇ ਨੇ ਤੇ ਲੋਕ ਲੋਕਾਂ ਨੂੰ ਬਹੁਤ ਵਧੀਆ ਲੱਗਦਾ ਇਹਨਾਂ ਨੂੰ ਦੇਖ ਕੇ। ਤੇ ਜ਼ਫਰੀ ਖਾਨ ਨੇ ਅੱਜ ਜਿਹੜੀਆਂ ਗੱਲਾਂ ਕੀਤੀਆਂ ਚੜ੍ਹਦੇ ਪੰਜਾਬ ਦੇ ਅਦਾਕਾਰਾਂ ਬਾਰੇ, ਕਲਾਕਾਰਾਂ ਬਾਰੇ, ਬਹੁਤ ਕਮਾਲ ਦੀਆਂ ਸੀ। ਐਸੀ ਜੀ ਅੱਜ ਦੀ ਵੀਡੀਓ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ, ਜ਼ਰੂਰ ਕਮੈਂਟਸ ਕਰਕੇ ਦੱਸਣਾ।